ਜਿਹੜੇ ਉੱਥੇ ਬਾਰਡਰ ਤੇ ਸ਼ਹੀਦ ਹੋਏ।
ਮੇਰੇ ਪਿਤਾ ਜੀ ਜਸਵੰਤ ਸਿੰਘ, ਮੇਰਾ ਨਾਮ ਰਣਜੋਤ ਸਿੰਘ ਆ।
ਕਿੰਨੀ ਕੁ ਜ਼ਮੀਨ ਜਮੂਨ ਕਿਸ ਤਰ੍ਹਾਂ ਚੱਲਦਾ?
ਸਾਡੀ ਕੋਈ ਜ਼ਮੀਨ ਨਹੀਂ ਜੀ, ਅਸੀਂ ਤੇ ਪਿੰਡ ਦੇ ਨਾਲ ਹੀ ਗੁਜ਼ਾਰਾ ਕਰਦੇ ਹਾਂ।
ਤੇ ਕਿਸਾਨ ਅੰਦੋਲਨ ਨਾਲ ਕਿੱਦਾਂ ਜੁੜੇ?
ਕਿਸਾਨ ਅੰਦੋਲਨ ਨਾਲ ਭਰਾਵਾਂ ਦੇ ਨਾਲ ਜੀ ਤੁਰਨਾ ਪੈਂਦਾ। ਜੇ ਭਰਾ ਇਕੱਲੇ ਜਾਂਦੇ ਆ ਫੇਰ ਕਿਹੜੀ ਗੱਲ, ਜੇ ਅਸੀਂ ਨਾਲ ਚਲੇ ਗਏ, ਪਰ ਸਰਕਾਰਾਂ ਬਹੁਤ ਧੱਕਾ ਕਰ ਰਹੀਆਂ।
ਪਹਿਲੇ ਮੋਰਚੇ 'ਚ ਵੀ ਗਏ ਸੀ?
ਜੀ, ਪਹਿਲੇ ਮੋਰਚੇ 'ਚ ਵੀ ਗਏ, ਤਿੰਨ ਚਾਰ ਵਾਰ ਪਹਿਲੇ ਮੋਰਚੇ 'ਚ ਗਏ ਆ, ਕਿ ਤੀਜੀ ਵਾਰੀ ਆਈ ਸਾਡੀ। ਤੀਜੀ ਵਾਰ ਗਏ, ਤਿੰਨ ਤਿੰਨ 10-10 ਦਿਨ ਲਾ ਕੇ ਆਉਂਦੇ ਰਹੇ ਆ। ਇਹ ਕੀ 30 ਤਰੀਕ ਦੇ ਗਏ ਆ।
ਹੁਣ ਕਿੰਨੇ ਦਿਨ ਹੋ ਗਏ ਘਰੋਂ ਗਏ ਨੂੰ?
30 ਤਰੀਕ ਦੇ ਗਏ ਆ ਜੀ।
ਅੱਛਾ।
ਤੇ ਕੀ ਦੱਸ, ਹੁਣ ਕੀ ਗੱਲਬਾਤ ਹੋਈ?
ਗੱਲਬਾਤ ਵੀਰ ਆਏ ਸਵੇਰੇ, ਆਂਦੇ ਬਾਪੂ ਆਏ, ਚਾਚਾ ਜੀ ਢਿੱਲੇ ਆ, ਹਸਪਤਾਲ ਦਾਖਲ ਆ। ਮੈਂ ਕਿਹਾ ਵੀ ਚੱਲੀਏ, ਆਂਦੇ ਨਹੀਂ, ਜਾਣ ਦੀ ਲੋੜ ਨਹੀਂ ਗੀ। ਵੀਰ ਉੱਥੇ ਆਪਣੇ ਸਾਰੇ ਲੈ ਗਏ, ਉਹਨਾਂ ਨੂੰ ਆਉਣਗੇ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਮੇਰੀ ਮੰਮੀ, ਮੇਰਾ ਪਾਪਾ ਸੀ, ਦੋ ਮੇਰੇ ਬੱਚੇ ਆ ਤੇ ਭਾਈ ਪਿਆ ਛੇ ਜੀ, ਦੋ ਮੇਰੀਆਂ ਭੈਣਾਂ ਵਿਆਹੀਆਂ। ਬਹੁਤ।
ਜਾਣਾ ਹੀ ਉੱਥੇ ਬਾਰਡਰ ਤੇ ਆਪਣੇ ਬੰਦੇ ਸ਼ਹੀਦ ਹੋ ਰਹੇ ਆ, ਸਰਕਾਰ ਮੰਨਦੀ ਨਹੀਂ, ਕੀ ਕਹਿਣਾ ਚਾਹੁੰਦੇ?
ਸਰਕਾਰ ਨੇ ਤੇ ਬਹੁਤ ਜੀ ਦੁਖੀ ਕੀਤਾ ਕਿ ਜੇ ਇਹ ਕੰਮ ਨਾ ਕਰੇ ਸਰਕਾਰ ਤੇ ਦੁਖੀ ਕਾਹਦੇ ਲਈ ਆ? ਕਾਹਨੂੰ ਕੀ ਲੋੜ ਕਿਸੇ ਨੂੰ ਘਰ ਛੱਡਣ ਦੀ?
ਹੁਣ ਕੀ ਹੋਣਾ ਚਾਹੀਦਾ, ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ ਸਾਨੂੰ। ਅਜੇ ਜਨਤਾ ਉੱਥੇ ਬੈਠੀ, ਇਹ ਕੰਮਾਂ ਤੋਂ ਬਚਾਅ ਕਰਨਾ ਚਾਹੀਦਾ। ਸੰਗਤ ਨੂੰ ਘਰ ਨੂੰ ਘੱਲਣ, ਉਹਨਾਂ ਦੇ ਜਿਹੜੇ ਹੱਕ ਬਣਦੇ ਉਹਨਾਂ ਨੂੰ ਦੇਣ, ਜਿਹੜੇ ਸਾਡੇ ਹੱਕ ਬਣਦੇ ਸਾਨੂੰ ਦਿੱਤਾ ਜਾਵੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਨਾਮ ਜੀ ਸਰਦਾਰ ਜਸਵੰਤ ਸਿੰਘ ਹੈ ਜੀ। ਇਹ ਸ਼ਬਾਜਪੁਰ ਤੋਂ ਹੀ ਰਹਿਣ ਵਾਲੇ ਆ, ਇੱਥੋਂ ਦੇ ਪੱਕੇ ਵਸਨੀਕ ਆ। ਇਹਨਾਂ ਦੇ ਪਿਤਾ ਦਾ ਨਾਮ ਗੁਰਦਿੱਤ ਸਿੰਘ ਸੀ। ਇਹ ਸੱਤ ਭੈਣ ਭਾਈ ਸੀ, ਪੰਜਵੇਂ ਨੰਬਰ ਦੇ ਆ ਇਹ। ਤੇ ਸਾਡੀ ਸ਼ਬਾਜਪੁਰ ਦੀ ਇਕਾਈ ਦੇ ਨਾਲ, ਕਿਸਾਨ ਮਜ਼ਦੂਰ ਸੰਘਰਸ਼ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰਾ ਪਰਿਵਾਰ ਹੀ ਸੇਵਾ ਨਿਭਾ ਰਹੇ ਆ ਹਰ ਪੱਖ ਤੋਂ, ਹਰ ਤਰ੍ਹਾਂ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਸਮਰਥਨ ਹੋਵੇ, ਉਹ ਨਾਲ ਜਾਣ ਦਾ ਹੋਵੇ ਜਾਂ ਪਿੰਡ ਦੇ ਵਿੱਚ ਆਰਥਿਕ ਸਮਰਥਨ ਦਾ ਹੋਵੇ ਜਾਂ ਹਰ ਤਰੀਕੇ ਦਾ ਵੀ ਸਮਰਥਨ ਇਹ ਕਰਦੇ ਆ। ਜਦੋਂ ਅੰਦੋਲਨ ਇੱਕ ਚੱਲਦਾ, ਦਿੱਲੀ ਅੰਦੋਲਨ ਇੱਕ ਚੱਲਦਾ, ਉਦੋਂ ਵੀ ਇਹਨਾਂ ਦਾ ਸਮੂਹ ਪਰਿਵਾਰ ਦਾ ਸਾਡੇ ਨਾਲ ਕਿਸਾਨ ਜਥੇਬੰਦੀ ਦੇ ਨਾਲ ਸਮਰਥਨ ਰਿਹਾ। ਉਦੋਂ ਵੀ ਸਮੇਂ-ਸਮੇਂ ਸਿਰ ਜਦੋਂ ਵੀ ਇਹਨਾਂ ਨੂੰ ਵੰਗਾਰ ਪਾਈ ਗਈ, ਜਦੋਂ ਵੀ ਇਹਨਾਂ ਨੂੰ ਬੇਨਤੀ ਕੀਤੀ ਗਈ, ਇਹ ਆਪ ਹੀ ਅੱਗੇ ਵੱਧ ਕੇ ਨਾਲ ਜਾਂਦੇ ਰਹੇ ਆ। ਤੇ ਹਰ ਸਮੇਂ ਜਿੰਨਾ ਵੀ ਸਾਡੀ ਡਿਊਟੀ ਲੱਗਦੀ ਰਹੀ ਆ, ਇਕਾਈ ਵੱਲੋਂ, ਜ਼ੋਨ ਵੱਲੋਂ ਔਰ ਜ਼ਿਲ੍ਹੇ ਵੱਲੋਂ, ਸੂਬੇ ਵੱਲੋਂ, ਓਨੇ ਦਿਨ ਹੀ ਇਹ ਪੂਰਨ ਡਿਊਟੀ ਨਿਭਾ ਕੇ ਆਉਂਦੇ ਰਹੇ ਆ ਦਿੱਲੀ ਅੰਦੋਲਨ ਇੱਕ ਤੇ। ਹੁਣ ਇਸੇ ਤਰ੍ਹਾਂ ਹੀ ਜਿਵੇਂ ਅੰਦੋਲਨ ਦੋ ਚੱਲਿਆ ਸੀ, 11 ਫਰਵਰੀ ਨੂੰ ਇੱਥੋਂ ਮਾਰਚ ਕੀਤੇ ਆ। ਇਹ ਪਹਿਲੇ ਸਮੇਂ ਵੀ ਗਏ ਸਾਡੇ ਨਾਲ, ਪਹਿਲੀ ਵਾਰੀ ਵੀ ਸਾਡੇ ਨਾਲ ਇਹ ਤਕਰੀਬਨ 12-14 ਦਿਨ ਲਵਾ ਕੇ ਆਏ ਆ।
ਉਸ ਤੋਂ ਬਾਅਦ ਚ ਦੂਜੀ ਵਾਰੀ 'ਚ ਵੀ ਜਾ ਕੇ ਆਏ ਆ। ਹੁਣ ਇਹ ਤੀਜੀ ਵਾਰਾਂ ਗਏ ਸੀ 30 ਤਰੀਕ ਨੂੰ, ਮੈਂ ਹੀ ਆਪ ਇਹਨਾਂ ਨੂੰ ਛੱਡ ਕੇ ਆਇਆ ਉੱਥੇ, ਤੇ ਉੱਥੇ ਹੁਣ ਡਿਊਟੀ ਨਿਭਾ ਰਹੇ ਸੀ। ਬਹੁਤ ਵਧੀਆ, ਠੀਕ ਠਾਕ ਸੀ, ਸਿਹਤ ਪੱਖੋਂ ਕੋਈ ਗੱਲ ਨਹੀਂ, ਸਿਹਤਯਾਬ ਸੀ। ਉਮਰ ਇਹਨਾਂ ਦੀ ਲਗਭਗ 74-75 ਸਾਲ ਆ ਔਰ ਇਹਨਾਂ ਦੇ ਇੱਕ ਬੇਟਾ ਵਾ, ਦੋ ਬੇਟੀਆਂ ਵਾ, ਦੋ ਪੋਤੇ ਆ। ਤੇ ਬਹੁਤ ਵਧੀਆ ਇਹਨਾਂ ਸਾਡਾ ਸਮੇਂ-ਸਮੇਂ ਸਿਰ ਸਾਥ ਦਿੱਤਾ। ਹੁਣ ਵੀ ਇਹਨਾਂ ਨੂੰ ਤਕਰੀਬਨ ਸੱਤਵਾਂ ਦਿਨ ਉੱਥੇ ਹੋ ਗਿਆ ਸੀ ਗਿਆਂ ਨੂੰ, ਦਰਮਿਆਨੀ ਅੱਠਵੇਂ ਦਿਨ ਦੀ ਰਾਤ ਚੱਲ ਰਹੀ ਸੀ, ਜਦੋਂ ਅੱਧੀ ਰਾਤੋਂ ਬਾਅਦ, ਰਾਤ ਵੀ ਇਹਨਾਂ ਦੀ ਗੱਲ ਤਕਰੀਬਨ 10 ਤੋਂ 10:30 ਵਜੇ ਦੇ ਵਿੱਚ ਲਗਭਗ ਘਰੇ ਇੱਥੇ ਗੱਲ ਹੋਈ। ਤੁਹਾਡੇ ਮਾਧਿਅਮ ਰਾਹੀਂ ਵੀ ਇਸ ਪਰਿਵਾਰ ਦੀ ਪੂਰਨ ਮਦਦ ਕੀਤੀ ਜਾਵੇ, ਜਥੇਬੰਦੀ ਤੇ ਸਾਥ ਦੇਵੇਗੀ ਦੇਵੇਗੀ, ਤੇ ਸਰਕਾਰ ਨੂੰ ਵੀ ਅਸੀਂ, ਸਿਸਟਮ ਨੂੰ ਵੀ, ਇਹ ਪ੍ਰਸ਼ਾਸਨ ਨੂੰ ਵੀ, ਜ਼ਿਲ੍ਹਾ ਪ੍ਰਸ਼ਾਸਨ ਤੇ ਸੂਬਾ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਤੇ ਅਪੀਲ ਵੀ ਕਰਦੇ ਹਾਂ, ਇਹਨਾਂ ਨੂੰ ਪੂਰਨ ਹਰ ਤਰ੍ਹਾਂ ਦੀ ਜੋ ਸਾਥ ਦਿੱਤਾ ਜਾਵੇ ਔਰ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਬਣਦਾ ਮਾਣ ਸਨਮਾਨ ਦਿੱਤਾ ਜਾਵੇ ਔਰ ਬਣਦੇ ਇਹਨਾਂ ਨੂੰ ਪਰਿਵਾਰ ਦੇ ਇੱਕ ਮੈਂਬਰ ਨੂੰ ਯੋਗਤਾ ਅਨੁਸਾਰ ਚੰਗੀ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਜੇ ਸਰਕਾਰ ਕਿਤੇ ਨਾ ਕਿਤੇ ਆਨਾਕਾਨੀ ਕਰੇਗੀ, ਜੇ ਕਿਤੇ ਸਿਸਟਮ ਇਸ ਚੀਜ਼ ਤੋਂ ਪਿੱਛੇ ਹਟੇਗਾ, ਤੇ ਪੂਰਨ ਸ਼ਹਿਬਾਜ਼ਪੁਰ ਨਗਰ ਦੀ ਜੋ ਇਕਾਈ ਆ ਕਿਸਾਨ ਮਜ਼ਦੂਰ ਸੰਘਰਸ਼ ਜਥੇਬੰਦੀ ਔਰ ਜ਼ਿਲ੍ਹਾ ਔਰ ਸੂਬੇ ਲੈਵਲ ਤੇ ਅਸੀਂ ਸਿਸਟਮ ਦਾ ਵਿਰੋਧ ਕਰਕੇ ਔਰ ਬੇਨਤੀ ਕਰਕੇ ਜਿਸ ਤਰੀਕੇ ਨਾਲ ਵੀ ਇਹਨਾਂ ਦੇ ਹੱਕ ਰਸੀ ਕਰਾਉਣੀ ਪਈ ਕਰਵਾਵਾਂਗੇ। ਧੰਨਵਾਦ ਜੀ।
ਭਾਜੀ, ਉੱਥੇ ਆਏ ਦਿਨ ਹੀ ਮੌਤਾਂ ਹੋ ਰਹੀਆਂ, ਕੀ ਸਮਝਦੇ, ਕੀ ਕਾਰਨ ਹੈਗਾ? ਕੋਈ ਪ੍ਰਬੰਧ ਨਹੀਂ ਹੈਗੇ ਜਾਂ ਕੀ ਕੀ ਚੱਕਰ ਹੈ?
ਪ੍ਰਬੰਧ ਆਪਾਂ ਤੇ ਸਮਝਦੇ ਆ ਵੀ ਪ੍ਰਬੰਧ ਨਹੀਂ ਹੈਗੇ, ਪਰ ਸਿਸਟਮਾਂ ਦਾ ਪ੍ਰਬੰਧ ਹੈਗੇ ਆ। ਸਿਸਟਮ ਕਹਿੰਦਾ ਉੱਥੇ ਮੈਡੀਕਲ ਕੈਂਪ ਹੈਗੇ ਸਾਡੇ ਵੱਲੋਂ, ਸਿਸਟਮ ਕਹਿੰਦਾ ਸਾਡੇ ਵੱਲੋਂ ਉੱਥੇ ਐਂਬੂਲੈਂਸ ਹੈਗੀਆਂ, ਪਰ ਉਹ ਸੰਗਤਾਂ ਦੇ ਸਹਿਯੋਗ ਨਾਲ ਹੀ ਉੱਥੇ ਐਂਬੂਲੈਂਸਾਂ ਚੱਲ ਰਹੀਆਂ, ਸੰਗਤਾਂ ਦੇ ਸਹਿਯੋਗ ਨਾਲ ਹੀ ਜਿਵੇਂ ਕਿ ਉੱਥੇ ਮੈਡੀਕਲ ਸੁਵਿਧਾ ਮਿਲ ਰਹੀਆਂ। ਤੁਸੀਂ ਵੀ ਦੇਖਿਆ, ਇੱਕ ਲੜਕੀ ਆ, ਕਿਸੇ ਕਾਰਪੋਰੇਟ ਘਰਾਣਿਆਂ ਦੇ ਹਸਪੀਟਲ 'ਚ ਨੌਕਰੀ ਕਰਦੀ ਸੀ, ਉਹਨੂੰ ਨੌਕਰੀ ਤੋਂ ਟਰਮੀਨੇਟ ਕਰ ਦਿੱਤਾ ਗਿਆ, ਖਾਰਜ ਵੀ ਕਰ ਦਿੱਤਾ ਗਿਆ। ਉਹ ਲੜਕੀ ਉੱਥੇ ਸੇਵਾਵਾਂ ਨਿਭਾ ਰਹੀ ਆ, ਜੋ ਕਿ ਹੁਣ ਸ਼ੰਭੂ ਮੋਰਚੇ ਦੇ ਉੱਤੇ ਤੈਨਾਤ ਆ। ਪਰ ਜਦੋਂ ਨੂੰ ਆਪਾਂ ਨੂੰ ਪਤਾ ਲੱਗਦਾ, ਜਦੋਂ ਨੂੰ ਆਪਾਂ ਰਾਜਪੁਰੇ ਪਹੁੰਚਦੇ ਆ, ਉਦੋਂ ਨੂੰ ਇਹ ਚੀਜ਼ ਨੂੰ, ਹਾਦਸੇ ਨੂੰ ਆਪਾਂ ਕਵਰ ਨਹੀਂ ਕਰ ਪਾਉਂਦੇ, ਜੇ ਕਿਸੇ ਨੂੰ ਇਦਾਂ ਦੀ ਕੋਈ ਦੁਖਦਾਈ ਘਟਨਾ ਵਾਪਰ ਜਾਂਦੀ ਹੈ। ਤੇ ਹੋ ਚੁੱਕੇ ਹੁਣ ਤੱਕ, ਜਿਹਦੇ ਵਿੱਚ ਬੀਬੀਆਂ ਵੀ ਸ਼ਹੀਦ ਹੋਈਆਂ, ਤੇ ਸਾਡੇ ਭਾਈ ਸਾਹਿਬ ਜਸਵੰਤ ਸਿੰਘ ਜੀ ਜੋ ਸਾਡੀ ਇਕਾਈ ਤੋਂ, ਸ਼ਹਿਬਾਜ਼ਪੁਰ ਤੋਂ, ਇਹ 21ਵੇਂ ਸ਼ਹੀਦ ਆ ਸਾਡੇ ਵੱਲੋਂ, ਸਾਡੀ ਇਕਾਈ ਵੱਲੋਂ, ਸਾਡੇ ਜ਼ੋਨ ਵੱਲੋਂ, ਸਾਡੇ ਸੂਬੇ ਵੱਲੋਂ।